Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਗੁਰਮੁਖ ਪਿਆਰਿਓ, ਉਹ ਬੇਨਤੀਆਂ ਅਤੀ ਜ਼ਰੂਰੀ ਬੇਨਤੀਆਂ ਨੇ। ਪਿਆਰਿਓ, ਕਲਯੁੱਗ ਤੋਂ ਮਗਰੋਂ ਕਿਹੜਾ ਯੁੱਗ ਸ਼ੁਰੂ ਹੋਵੇਗਾ? ਇਹ ਬਹੁਤ ਵੱਡਾ ਸਵਾਲ ਹੈ ਵੀ ਕਲਯੁੱਗ ਤੋਂ ਬਾਅਦ ਕਿਹੜਾ ਯੁੱਗ ਸ਼ੁਰੂ ਹੋਵੇਗਾ। ਇਹਦੇ ਬਾਰੇ ਆਪਾਂ ਬੇਨਤੀਆਂ ਸ਼ੁਰੂ ਕਰਾਂਗੇ। ਸਾਧ ਸੰਗਤ, ਆਪਾਂ ਇਹਦੇ ਬਾਰੇ ਕੁਝ ਬੇਨਤੀਆਂ ਨਾਲ ਹੀ ਨਾਲ ਕਰਦੇ ਜਾਵਾਂਗੇ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲਗਾਤਾਰ ਆਪਾਂ ਵੇਖ ਰਹੇ ਹਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ। ਕਲਯੁੱਗ ਹੋਵੇ ਜਾਂ ਕੁਝ ਵੀ ਹੋਵੇ, ਤੇ ਆਪਾਂ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਵੇਖ ਕੇ ਮੰਨਦੇ ਹਾਂ। ਪਿਆਰਿਓ, ਆਪਾਂ ਬਹੁਤ ਸਾਰੀਆਂ ਚੀਜ਼ਾਂ ਵੇਖਦੇ ਹਾਂ। ਪਿਆਰਿਓ, ਇੱਕ ਗੱਲ ਹਮੇਸ਼ਾ ਨੋਟ ਰੱਖਿਓ, ਕਲਯੁੱਗ ਕੀ ਹੈ? ਪਿਆਰਿਓ, ਕਲਯੁੱਗ ਅਸਲ ਦੇ ਵਿੱਚ ਕੀ ਹੈ? ਕੀ ਕਲਯੁੱਗ ਹੈ? ਜੇ ਜੇ ਤਾਂ ਸਾਡੇ ਘਰ ਦੇ ਵਿੱਚ ਲੜਾਈ ਹੈ, ਨਾਮ ਬਾਣੀ ਦਾ ਕਤਰਾ ਤੱਕ ਵੀ ਸਾਡੇ ਵਿੱਚ ਮੌਜੂਦ ਨਹੀਂ, ਤੇ ਅਸੀਂ ਆਮ ਜ਼ਿੰਦਗੀ ਜਿਉ ਰਹੇ ਹਾਂ, ਤੇ ਇਹ ਵੀ ਗੱਲ ਯਾਦ ਰੱਖਿਓ ਵੀ ਸਾਡੇ ਵਿੱਚ ਗੁਰੂ ਦੇ ਨਾਮ ਦਾ ਕਣ ਹੀ ਹੈ ਨਹੀਂ, ਤੇ ਪਿਆਰਿਓ ਇਹੋ ਹੀ ਤੇ ਕਲਯੁੱਗ ਹੈ। ਸਭ ਕੁਝ ਹੁੰਦੇ ਹਵਾਏ ਵੀ ਅਸੀਂ ਕੁਝ ਭੋਗ ਨਹੀਂ ਸਕਦੇ, ਭਾਵ ਕੁਝ ਖਾ ਪੀ ਨਹੀਂ ਸਕਦੇ, ਅਸੀਂ ਕੁਝ ਪਹਿਨ ਨਹੀਂ ਸਕਦੇ, ਸਰੀਰ ਇਜਾਜ਼ਤ ਨਹੀਂ ਦਿੰਦਾ, ਇਹੋ ਹੀ ਕਲਯੁੱਗ ਹੈ। ਸਾਹਮਣੇ ਪਈ ਚੀਜ਼ ਖਾਈਏ ਤਾਂ ਉਹ ਜ਼ਹਿਰ ਬਰਾਬਰ ਹੈ, ਇਹੋ ਤੇ ਕਲਯੁੱਗ ਹੈ। ਸਾਧ ਸੰਗਤ, ਕਿਸੇ ਦਾ ਹੱਕ ਖਾ ਕੇ ਆਪਣੇ ਆਪ ਨੂੰ ਸ਼ਾਹੂਕਾਰ ਸਮਝਣਾ, ਵੱਡੇ ਵੱਡੇ ਮੌਲਾਂ ਦੇ ਵਿੱਚ ਜਾ ਕੇ ਹਜ਼ਾਰਾਂ ਰੁਪਏ ਦੇ ਸੌਦੇ ਕਰ ਲੈਣੇ, ਪਰ ਕਿਸੇ ਦਿਹਾੜੀਏ ਦੀ ਦਿਹਾੜੀ ਮਾਰ ਲੈਣੀ। ਸਾਧ ਸੰਗਤ, ਅਸੰਖ ਗਲਵਢ ਹੱਤਿਆ ਕਮਾਹੇ, ਉਹ ਕੰਮ ਹੋ ਜਾਣਾ, ਤੇ ਉਹ ਉਹ ਕਲਯੁੱਗ ਹੈ। ਆਪਣੀ ਅਯਾਸ਼ੀ ਦੇ ਵਿੱਚ ਲੱਖਾਂ ਰੁਪਈਆ ਬੰਦੇ ਉਡਾਉਣ ਵਾਲੇ ਮੈਂ ਖੁਦ ਵੇਖੇ ਨੇ। ਸਾਧ ਸੰਗਤ, ਗਲਤ ਮਲਤ ਚੀਜ਼ਾਂ ਦੇ ਵਿੱਚ ਪੈਸੇ ਉਡਾਉਣ ਵਾਲੇ, ਜਿੱਥੇ ਕਿ ਬੋਲਡ ਸੀਨਾਂ ਦੇ ਵਿੱਚ ਜਾਂ ਫਿਰ ਉਹ ਲੋਕ ਜਿਹੜੇ ਨੇ ਇਹੋ ਜਿਹੀਆਂ ਐਕਟੀਵਿਟੀਜ਼ ਕਰਕੇ ਜਿਹੜੀਆਂ ਚੀਜ਼ਾਂ ਗੁਰਮਤਿ ਜਿਹੜੀ ਹੈ ਜਿਨ੍ਹਾਂ ਤੋਂ ਦੂਰ ਕਰਦੀ ਹੈ, ਗੁਰਮਤਿ ਜਿਨ੍ਹਾਂ ਦੀ ਇਜਾਜ਼ਤ ਨਹੀਂ ਦਿੰਦੀ, ਉਹਨਾਂ ਚੀਜ਼ਾਂ ਦੇ ਵਿੱਚ ਲੋਕਾਂ ਨੇ ਪੈਸਾ ਖਰਾਬ ਕੀਤਾ ਅਤੇ ਉਹ ਲੋਕ ਜਿਹੜੇ ਨੇ ਇੱਕ ਦਿਹਾੜੀਦਾਰ ਨਾਲ ਦਿਹਾੜੀ ਦੇ ਪੈਸੇ ਦੇਣ ਪਿੱਛੇ ਲੜਦੇ ਹੁੰਦੇ ਨੇ। ਕਿਸੇ ਰੇਹੜੀ 'ਤੇ ਜਾ ਕੇ ਉਹਦੇ ਨਾਲ ਕੇਲਿਆਂ ਦੀ ਦਰਜਨ ਪਿੱਛੇ ਲੜਦੇ ਵੇਖੇ ਨੇ, ਦੋ ਰੁਪਈਏ ਵੱਧ ਦੇ ਪਿੱਛੇ ਲੜਦੇ ਵੇ। ਹਾਂ ਠੀਕ ਹੈ, ਕਿਸੇ ਤੋਂ ਨਜਾਇਜ਼ ਲੈਣਾ ਗੱਲ ਵੱਖਰੀ ਹੈ। ਜੇ ਹੁਣ ਮਗਰੋਂ ਰੇਟ ਤੀਹ ਰੁਪਈਏ ਆ ਰਿਹਾ, ਜੇ ਸਾਨੂੰ ਉਹ ਵੀ ਤੀਹ ਰੁਪਈਏ ਦੇ ਰਿਹਾ, ਉਹਦੇ ਵਿੱਚ ਇੱਕ ਦੋ ਰੁਪਈਆ ਨੂੰ ਬਚਣਾ, ਪੰਜ ਰੁਪਈਏ ਬਚਣੇ ਨੇ, ਅਤੇ ਜੋ ਵੀ ਆਪਾਂ ਕਹੀਏ ਵੀ ਸਾਨੂੰ ਛੱਡ, ਅਤੇ ਉਹ ਨਜਾਇਜ਼ ਹੈ, ਉਹ ਗਲਤ ਹੈ। ਜੇ ਹੁਣ ਮਗਰੋਂ ਤੀਹ ਰੁਪਏ ਆ ਰਿਹਾ ਅਤੇ ਮਾਰਕੀਟ ਦਾ ਸਾਰੀ ਦਾ ਰੇਟ ਤੀਹ ਰੁਪਈਏ ਹੈ ਅਤੇ ਸਾਨੂੰ ਉਹ ਚਾਲੀ ਪੰਜਾਹ ਦੇ ਰਿਹਾ, ਉੱਥੇ ਬੋਲਣਾ ਜਾਇਜ਼ ਹੈ। ਮੈਂ ਬੇਨਤੀ ਦੋਨਾਂ ਤਰਫ ਹੀ ਕਰਦਾ ਹੁੰਦਾ। ਸਾਧ ਸੰਗਤ, ਇੱਕ ਬੇਨਤੀ ਨਾਲ ਹੀ ਕਰਦਾ ਕਿ ਕਲਯੁੱਗ ਤਾਂ ਹਜੇ ਜਿਹੜਾ ਹੈ ਉਹ ਸ਼ੁਰੂਆਤ ਹੋਈ ਹੈ। ਕਲਯੁੱਗ ਦੀ ਜਿਹੜੀ ਉਮਰ ਹੈ ਉਹ ਹਾਲੇ ਬਹੁਤ ਲੰਬੀ ਹੈ। ਕਲਯੁੱਗ ਦੀ ਉਮਰ ਜਿਹੜੀ ਹੈ ਉਹ ਹਜੇ ਬਹੁਤ ਲੰਬੀ ਪਈ ਹੋਈ ਹੈ। ਇਹ ਕਲਯੁੱਗ ਨੇ ਇੰਨੀ ਛੇਤੀ ਖਤਮ ਨਹੀਂ ਹੋਣਾ। ਸਾਧ ਸੰਗਤ, ਇਹ ਜਿਹੜਾ ਕਲਯੁੱਗ ਹੈ ਇਹ ਤਾਂ ਬਹੁਤ ਲੰਮਾ ਸਮਾਂ ਚੱਲਣਾ ਹਜੇ, ਬਹੁਤ ਲੰਮਾ ਸਮਾਂ, ਬੜਾ ਲੰਮਾ ਸਮਾਂ ਇਸਨੇ ਜਾਣਾ। ਪਿਆਰਿਓ, ਇਹਨੇ ਛੇਤੀ ਖਤਮ ਨਹੀਂ ਹੋਣਾ। ਜੇ ਆਪਾਂ ਕਹੀਏ ਵੀ ਕਲਯੁੱਗ ਦੀ ਮੌਤ ਹੋਏਗੀ, ਕਲਯੁੱਗ ਦੀ ਮੌਤ ਸਾਡੇ ਵੇਖਦੇ ਵੇਖਦੇ ਤਾਂ ਨਹੀਂ ਹੋਣੀ ਪਿਆਰਿਓ, ਇਹਨੂੰ ਬਹੁਤ ਲੰਮਾ ਸਮਾਂ ਲੱਗਣਾ ਹੈ, ਬੜਾ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਣਾ। ਇਸ ਦੇ ਲਈ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਵੇਖਣੀਆਂ ਪੈਣਗੀਆਂ, ਬੜੇ ਸ਼ਾਇਦ ਜਨਮ ਧਾਰਨ ਕਰਨੇ ਪੈਣ। ਹਜ਼ਾਰਾਂ ਸਾਲ ਹਜੇ ਕਲਯੁੱਗ ਦੀ ਜਿਹੜੀ ਉਮਰ ਪਈ ਹੋਈ ਹੈ, ਹਜ਼ਾਰਾਂ ਸਾਲ ਪਿਆਰਿਓ। ਤੇ ਇਹ ਕਲਯੁੱਗ ਕੀ ਹੈ? ਅੱਜ ਛੋਟੀਆਂ-ਛੋਟੀਆਂ ਬੱਚੀਆਂ ਨੂੰ ਰੋਕਿਆ ਜਾਂਦਾ ਹੈ ਕਿ ਭਾਈ ਤੁਸੀਂ ਆਪਣੇ ਅੰਗ ਨਾ ਵਿਖਾਓ, ਸਰੀਰਾਂ ਨੂੰ ਜਿਹੜਾ ਹੈ ਨਾ ਪ੍ਰਦਰਸ਼ਨ ਕਰੋ ਸੋਸ਼ਲ ਮੀਡੀਆ 'ਤੇ, ਪਰ ਸਾਡੀਆਂ ਉਹ ਧੀਆਂ ਭੈਣਾਂ ਬੱਚੀਆਂ ਸਾਡੇ ਤੋਂ ਵੀ ਉੱਪਰ ਦੀ ਹੋ ਗਈਆਂ। ਉਹ ਕਹਿੰਦੇ ਆ ਵੀ ਨਹੀਂ, ਅਸੀਂ ਆਪਣੀ ਮਰਜ਼ੀ ਕਰਨੀ ਹੈ। ਘਰੋਂ ਭੱਜ ਗਈਆਂ ਰੋਕਣ 'ਤੇ, ਮੋਬਾਇਲ ਫੋਨ ਨਾ ਵਰਤੋਂ ਕਰਨ ਦੀ ਸੂਰਤ ਦੇ ਵਿੱਚ ਘਰਦਿਆਂ ਨੇ ਰੋਕਿਆ ਅਤੇ ਉਹ ਕਹਿੰਦੇ ਬਸ ਘਰੋਂ ਭੱਜ, ਘਰੋਂ ਭੱਜ ਗਿਆ। ਛੋਟੀਆਂ ਛੋਟੀਆਂ ਬੱਚੀਆਂ ਘਰੋਂ ਭੱਜ ਕੇ ਵਿਆਹ ਕਰਾ ਰਹੀਆਂ ਨੇ। ਅਤੇ ਉਹ ਜਿਹੜੀ ਗੱਲ ਮਹਾਂਪੁਰਖਾਂ ਨੇ ਕਹੀ ਵੀ ਛੋਟੀਆਂ ਛੋਟੀਆਂ ਬੱਚੀਆਂ, ਬਾਰਾਂ ਤੇਰਾਂ ਕੁ ਸਾਲ ਦੀ ਬੱਚੀ ਨਾਨੀ ਕਹਾਏਗੀ, ਅਤੇ ਸ਼ਾਇਦ ਅਸੀਂ ਉਸ ਦੌਰ ਵੱਲ ਜਿਹੜਾ ਹੈ ਵਧਦੇ ਜਾ ਰਹੇ ਹਾਂ। ਧਰਮਾਂ ਦੇ ਨਾਂ 'ਤੇ ਲੜਾਈਆਂ, ਧਰਮਾਂ ਦੇ ਨਾਂ 'ਤੇ ਠੱਗੀਆਂ, ਗੁਰੂ ਦੇ ਨਾਮ 'ਤੇ ਠੱਗੀਆਂ, ਇਹੋ ਹੀ ਤੇ ਕਲਯੁੱਗ ਹੈ। ਕਲਯੁੱਗ ਦੀ ਇੱਕ ਉਮਰ ਹੈ, ਉਹ ਜਦੋਂ ਖਤਮ ਹੋਣਾ, ਸਾਧ ਸੰਗਤ, ਇਹ ਕਲਯੁੱਗ ਨੇ ਜਦੋਂ ਖਤਮ ਹੋਣਾ ਤੇ ਇਹਦੀ ਸ਼ੁਰੂਆਤ ਜਿਹੜੀ ਹੈ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ, ਸੌ ਸਾਖੀ ਦੇ ਮੁਤਾਬਕ ਕਹਿੰਦੇ ਜਿਹੜੀ ਸ਼ੁਰੂਆਤ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਹੋਣੀ ਹੈ ਸਤਯੁਗ ਦੀ, ਤੇ ਕੋਈ ਕਹਿੰਦਾ ਹੈ ਇਹਦੀ ਸ਼ੁਰੂਆਤ ਜਿਹੜੀ ਹੈ ਹਜ਼ੂਰ ਸਾਹਿਬ ਤੋਂ ਹੋਣੀ ਹੈ। ਦੋਨੇ ਅਸਥਾਨਾਂ ਦੇ ਵਿੱਚ ਜਿਹੜੀ ਪੁਰਾਤਨ ਸਾਖੀ ਹੈ ਉਹਦੇ ਵਿੱਚ ਹਜ਼ੂਰ ਸਾਹਿਬ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਸਾਹਿਬ ਦੀ ਉਸ ਪਾਵਨ ਧਰਤੀ ਤੋਂ ਹੀ ਗਏ ਨੇ, ਉਸ ਪਾਵਨ ਧਰਤੀ ਤੋਂ ਸੱਚਖੰਡ ਸਾਹਿਬ ਨੂੰ ਗਏ ਨੇ, ਉਸੇ ਧਰਤੀ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੁਬਾਰਾ ਆਉਣਗੇ। ਸਤਿਗੁਰੂ ਨੂੰ ਆਉਣਾ ਪੈਣਾ ਕਿਉਂਕਿ ਹਾਲਾਤ ਇੰਨੇ ਮਾੜੇ ਹੋ ਜਾਣਗੇ। ਅੱਜ ਆਪਾਂ ਵੇਖਿਆ, ਅੱਜ ਕਿਹੜਾ ਹਾਲਾਤ ਚੰਗੇ ਨੇ, ਅੱਜ ਬਹੁਤ ਮਾੜੇ ਨੇ, ਪਰ ਇਦੋਂ ਵੀ ਬਹੁਤ ਮਾੜੇ ਹਾਲਾਤ ਆਉਣੇ ਨੇ, ਬਹੁਤ ਮਾੜੇ ਹਾਲਾਤ। ਸਾਧ ਸੰਗਤ, ਨਸ਼ਾ ਕਰਨ ਵਾਲਿਆਂ ਨੂੰ ਫੜਿਆ ਜਾ ਰਿਹਾ, ਨਸ਼ਾ ਵੇਚਣ ਵਾਲਿਆਂ ਤੇ ਕੋਈ ਸਖਤਾਈ ਨਹੀਂ। ਸਰਕਾਰ ਕਹਿੰਦੀ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਲਾਂਗੇ ਜੀ, ਅਸੀਂ ਇੰਝ ਕਰ ਲਾਂਗੇ। ਮੈਂ ਕਹਿੰਦਾ ਵੀ ਇੱਕ ਬੰਦਾ ਗਲਤ ਕੰਮ ਕਰ ਰਿਹਾ, ਉਹਦੀ ਸਜ਼ਾ ਉਹਦੇ ਪਰਿਵਾਰ ਨੂੰ ਕਿਉਂ? ਜਿਹੜਾ ਬੰਦਾ ਗਲਤ ਕਰਦਾ, ਜੇ ਪੂਰਾ ਪਰਿਵਾਰ ਕਰਦਾ ਪੂਰੇ ਪਰਿਵਾਰ ਨੂੰ ਸਜ਼ਾ ਦਿਓ, ਤੇ ਜੇਕਰ ਇੱਕ ਬੰਦਾ ਕਰਦਾ ਤਾਂ ਉਹਦੇ ਤੇ ਸਖਤ ਕਾਰਵਾਈ ਕਰਕੇ ਉਹਨੂੰ ਉਹਨੂੰ ਜਿਹੜਾ ਹੈ ਅੱਗੇ ਵਾਸਤੇ ਅਹਿਸਾਸ ਕਰਾ ਦਿਓ ਵੀ ਨਸ਼ਾ ਵੇਚਣਾ ਨਹੀਂ, ਕਿੰਨਾ ਵੱਡਾ ਗੁਨਾਹ ਹੈ, ਨਸ਼ਾ ਨਹੀਂ ਵੇਚਣਾ। ਨਹੀਂ, ਪਰ ਨਹੀਂ, ਆਪਣੀ ਮਰਜ਼ੀ ਨਾਲ ਸਭ ਕੁਝ ਚੱਲਿਆ ਹੋਇਆ, ਪਤਾ ਸਾਰਾ। ਜਿਹਦੇ ਕੋਲੋਂ ਦੋ ਚਾਰ ਗ੍ਰਾਮ ਹੈ, ਜੋ ਕੁਛ ਵੀ ਹੈ, ਮਾੜਾ ਮੋਟਾ ਹੈ, ਉਹਨੂੰ ਤੇ ਫੜਿਆ ਜਾ ਰਿਹਾ ਹੈ। ਜਿਹੜਾ ਖੇਪਾਂ ਲੈ ਲੈ ਕੇ ਲੋਕ ਬੈਠੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਇਹ ਲੋਕ ਆਪਣੇ ਹਿੱਸੇ ਕਢਵਾ ਕੇ ਅੱਗੇ ਅੱਗੇ ਚੱਲੇ ਜਾ ਰਹੇ ਨੇ। ਇੱਦਾਂ ਨਸ਼ਾ ਖਤਮ ਨਹੀਂ ਹੋਣਾ। ਇਹੋ ਤੇ ਕਲਯੁਗ ਹੈ। ਆਪਣਾ ਮੁਨਾਫਾ ਕੱਢਣ ਦੇ ਲਈ ਕਿਸੇ ਧੀ ਭੈਣ ਦੀ ਇੱਜ਼ਤ ਵੀ ਤਾਰੋ ਤਾਰ ਕਰਨੀ ਪੈ ਜੇ, ਜਾਂ ਫਿਰ ਕਿਸੇ ਬੱਚੇ ਦਾ ਕਤਲ ਵੀ ਕਰਨਾ ਪੈ ਜੇ, ਕਿਸੇ ਨਿਰਦੋਸ਼ ਦਾ ਕਤਲ ਕਰਨਾ ਪੈ ਜੇ, ਕੋਈ ਪਰਵਾਹ ਨਹੀਂ, ਉਹ ਸਾਰਾ ਕੁਝ ਮਨਜ਼ੂਰ ਹੈ, ਪਰ ਸਾਡਾ ਫਾਇਦਾ ਹੋਣਾ ਚਾਹੀਦਾ, ਸਾਡਾ ਮੁਨਾਫਾ ਹੋਣਾ ਚਾਹੀਦਾ। ਇਹ ਗੱਲ ਸਾਡੀ ਪਹਿਲਾਂ ਹੁੰਦੀ ਹੈ। ਇਹੋ ਹੀ ਕਲਯੁਗ ਹੈ। ਇਹ ਸ਼ੁਰੂਆਤ ਜਿਹੜੀ ਹੈ ਕਲਯੁਗ ਦੀ ਹੈ। ਹਲੇ ਅੱਗੇ ਵੇਖਿਓ ਜਦੋਂ ਪੂਰਾ ਇਹ ਹੋਣਾ, ਉਸ ਤੋਂ ਬਾਅਦ ਸਤਯੁਗ ਦੀ ਸ਼ੁਰੂਆਤ ਹੋਣੀ ਹੈ, ਫਿਰ ਦੁਨੀਆ ਦਾ ਅੰਤ ਵੀ ਉੱਥੇ ਹੀ ਹੋਏਗਾ ਜਿੱਥੇ ਕਲਯੁਗ ਦਾ ਅੰਤ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।